ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਵੱਡਿਆਂ ਦੇ ਪੈਰੀ ਪੈਂਦੇ ਤੇ ਬੱਚਿਆਂ ਨੂੰ ਬਹੁਤ ਸਾਰਾ ਪਿਆਰ। ਤੇ ਇਸੇ ਨਾਲ ਹੀ ਆਪਾਂ ਸਟਾਰਟ ਕਰਦੇ ਹਾਂ ਜੀ ਆਪਣਾ ਬਲੌਗ ਤੇ ਕੁਦਰਤ ਤੋਂ। ਤੇ ਆਪਾਂ ਨੂੰ ਘਰਾਂ ਦੇ ਵਿੱਚ ਹੀ ਵੱਧ ਤੋਂ ਵੱਧ ਫੁੱਲਾਂ ਵਾਲੇ ਦਰਖਤ ਲਾ ਲਓ, ਡੈਕੋਰੇਸ਼ਨ ਵਾਲੇ ਲਾ ਲਓ, ਹੈ ਨਾ, ਯਾਨੀ ਕਿ ਹਰਿਆਲੀ ਆਪਾਂ ਨੂੰ ਲਾਉਣੀ ਚਾਹੀਦੀ ਹੈ ਜੀ, ਕਿਉਂਕਿ ਹਰਿਆਲੀ ਮੱਥੇ ਲੱਗੀ ਸਵੇਰੇ ਸਵੇਰੇ ਬਹੁਤ ਜ਼ਿਆਦਾ ਚੰਗੀ ਆ ਆਪਣੇ ਫਿਊਚਰ ਲਈ ਵੀ, ਆਪਣੀ ਸਿਹਤ ਲਈ ਵੀ। ਤੇ ਆਪਾਂ ਨੇ ਤਾਂ ਲਾਈ ਹੋਈ ਆ। ਮੈਂ ਕਿਹਾ ਅੱਜ ਚਲੋ ਬਲੌਗ ਆਪਾਂ ਇੱਥੇ ਹੀ ਸਟਾਰਟ ਕਰਦੇ ਹਾਂ। ਆਹ ਦੇਖੋ ਜੀ, ਫੁੱਲਾਂ ਦੇ ਬੂਟੇ ਲਾਏ ਹੋਏ ਨੇ ਆਪਣੇ ਤੇ ਇਹ ਸਦਾਬਹਾਰ ਹੀ ਨੇਗੇ, ਬਾਰਾਂ ਮਹੀਨੇ ਤੀਹ ਦਿਨ ਖਿੰਡੇ ਹੀ ਰਹਿੰਦੇ ਨੇਗੇ। ਤੇ ਤਾਂ ਕਰਕੇ ਆਪਣੇ ਲਿਆ ਕੇ ਲਾਏ ਇੱਕ ਦੋ ਸੀਗੇ, ਇਹਨਾਂ ਦੀ ਪਨੀਰੀ ਖਿੰਡ ਖਿੰਡ ਕੇ ਆਹ ਦੇਖ ਲਓ ਜੀ ਕਿੰਨੇ ਬੂਟੇ ਹੋਏ ਪਏ ਨੇ, ਕਿੰਨੇ ਸੋਹਣੇ ਲੱਗਦੇ ਨੇ ਫੁੱਲ ਹਨਾ।
ਲਓ ਜੀ, ਮੌਸਮ
ਮੌਸਮ ਅੱਜ ਬੱਦਲਬਾਈ ਵਾਲਾ, ਮਾੜੀ ਮੋਟੀ ਬੱਦਲਬਾਈ ਜਿਹੀ ਹੋਈ ਪਈ ਹੈਗੀ ਤੇ ਬਾਰਿਸ਼ਾਂ ਹੋ ਕੇ ਹਟੀਆਂ ਨੇਗੀਆਂ ਇੱਕ ਦੋ, ਤੇ ਉਹਨਾਂ ਨਾਲ ਤੇ ਆਪਣੇ ਵਿਹੜੇ 'ਚ ਹੋ ਗਿਆ ਸੀ। ਆਹ ਜਿਹੜੀ ਜਗ੍ਹਾ ਆਪਣੇ ਬਣਾਈ ਆ ਹੁਣ, ਇਹਦੇ 'ਚ ਹੋ ਗਿਆ ਜੀ ਖੱਬਲ ਗੱਤਾ ਆ ਸਾਰੇ। ਤੇ ਲਓ ਜੀ, ਇਹਨਾਂ ਇਹ ਦਿੱਤਾ ਆਪਣੇ ਹੁਣ ਪੱਟ, ਤੇ ਮੈਂ ਪੱਟ ਕੇ ਆਪਾਂ ਢੇਰੀਆਂ ਜਿਹੀਆਂ ਬਣਾਤੀਆਂ, ਮੈਂ ਚੱਕ ਕੇ ਸਿੱਟ ਆਵਾਂਗੇ ਬਾਹਰੇ। ਤੇ ਜਿਹੜਾ ਆਪਾਂ ਕੱਲ੍ਹ ਕਣਕ ਝਾਰੀ ਸੀ, ਉਹਦਾ ਝਾਰੇ ਦੇ ਵਿੱਚ ਜੋ ਨਿਕਲਿਆ ਸੀ ਉਹ ਆਪਾਂ ਨੇ ਆਹ ਪਾਤਾ ਮਿੱਤਰੋ। ਤੇ ਮੈਂ ਚਲੋ ਜਾਨਵਰ ਖਾ ਲੈਣਗੇ ਯਾਰ, ਹੈ ਨਾ, ਸਿੱਟਣਾ ਕਾਹਨੂੰ ਆ ਰੂੜੀ 'ਤੇ ਵਗੈਰਾ 'ਤੇ, ਤੇ ਜਾਨਵਰ ਚੋਗ ਚੁਗ ਲੈਂਦੇ ਹੁੰਦੇ ਨੇ। ਇਹ ਚੀਜ਼ ਚੰਗੀ ਹੁੰਦੀ ਆ, ਆਪਾਂ ਨੂੰ ਚੋਗ ਪਾਉਣਾ ਚਾਹੀਦਾ ਜੀ, ਪਾਣੀ ਵੀ ਭਰ ਕੇ ਰੱਖਣਾ ਚਾਹੀਦਾ ਕੋਠੇ ਵਗੈਰਾ 'ਤੇ, ਹੈ ਨਾ।
ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਖੇਤ ਤੇ ਮੌਸਮ ਵਧੀਆ, ਹਵਾ ਚੱਲ ਰਹੀ ਠੰਡੀ ਠੰਡੀ। ਤੇ ਮੈਂ ਕਿਹਾ ਚੱਲ ਖੇਤ ਗੇੜਾ ਮਾਰ ਕੇ ਆਈਏ, ਦੇਖ ਕੇ ਆਈਏ ਆਲੇ ਦੁਆਲੇ ਆਪਣੇ ਖੇਤ ਦੇ ਆਲੇ ਦੁਆਲੇ ਦਾ ਝਾਕਾ। ਤੇ ਜੀਰੀਆਂ ਵਧੀਆ ਚੱਲ ਪਈਆਂ ਜੀ, ਤੇ ਇੱਕ ਦੋ ਵਾਰੀ ਬਾਰਿਸ਼ ਹੋ ਗਈ ਤੇ ਵਧੀਆ ਖੜੀਆਂ ਨੇ ਜੀਰੀਆਂ। ਤੇ ਯਾਨੀ ਕਿ ਲੋੜ ਆ ਜੀਰੀਆਂ ਨੂੰ ਫਿਲਹਾਲ ਪੂਰੀਆਂ ਫੁੱਲ ਚੱਲਣ ਵਾਸਤੇ, ਬੂਝਾ ਮਾਰਨ ਵਾਸਤੇ ਲੋੜ ਆ ਜੀਰੀਆਂ ਨੂੰ ਮੀਂਹਾਂ ਦੀ। ਤੇ ਮੰਨ ਕੇ ਚੱਲੋ ਇੱਕ ਹਫ਼ਤਾ ਮੀਂਹ ਪੈ ਗਿਆ, ਹਰ ਰੋਜ਼ ਆ ਜਾਇਆ ਕਰੇ, ਮੰਨ ਕੇ ਚੱਲੋ ਵੀ ਦਿਨ ਦੇ ਵਿੱਚ ਘੰਟਾ ਦੋ ਘੰਟੇ ਲਾ ਜਾਇਆ ਕਰੇ, ਠੰਡਾ ਮੌਸਮ ਰੱਖੇ ਤਾਂ ਜੀਰੀਆਂ ਨੇ ਪੂਰਾ ਘੈਂਟ ਚੱਲ ਪੈਣਾ ਹੈਗਾ। ਚੱਲ ਪਈਆਂ ਵੈਸੇ ਤਾਂ, ਬੂਝਾ ਵਾਝਾ ਤਾਂ ਯਾਨੀ ਕਿ ਮੌਸਮ ਦੇ ਹਿਸਾਬ ਨਾਲ ਹੀ ਵੱਜਦਾ ਹੁੰਦਾ ਹੈਗਾ। ਫਿਰ ਵੀ ਜਿਹੜੀ ਗੱਲ ਮੀਂਹਾਂ ਨਾਲ ਬਣਨੀ ਸੀਗੀ, ਉਹ ਗੱਲ ਜੀ ਗੱਲਬਾਤ ਜੀ ਬਣੀ ਨਹੀਂ ਹੈਗੀ। ਤੇ ਆਹ ਤੁਸੀਂ ਆਪ ਹੀ ਦੇਖ ਲਓ, ਬੇਜਾਨ ਜੀ ਹੋਈ ਹੋਈ ਜੀਰੀ ਹੈਗੀ ਆਹ ਦੇਖ ਲਓ ਜੀ ਮਿੱਤਰੋ। ਤੇ ਮੌਸਮ ਤੋਂ ਬਿਨਾਂ ਬੂਝਾ ਮਿੱਤਰੋ ਐ ਬੇਜਾਨ ਜਿਹਾ ਹੋਇਆ ਪਿਆ। ਦੇਖੋ ਜਿਵੇਂ ਹੁਣ ਬਰੀਕ ਜਿਹਾ, ਕਿੰਨੇ ਦਿਨ ਹੋ ਗਏ ਜੀਰੀ ਲੱਗੀ ਨੂੰ, ਤੇ ਹੁਣ ਨੂੰ ਇਹਨੇ ਬੂਝੇ ਨੇ ਜ਼ਿਆਦਾ ਨਹੀਂ ਆਪਾਂ ਕਹਿੰਦਾ ਇੱਥੇ ਇੰਨੇ ਇੰਨੇ ਜਗ੍ਹਾ ਤੇ ਐਡਾ ਐਡਾ ਤਾਂ ਹੋਣਾ ਸੀ ਬੂਝੇ ਨੇ। ਤੇ ਮੀਂਹਾਂ ਤੋਂ ਬਿਨਾਂ ਤੁਹਾਨੂੰ ਪਤਾ ਹੀ ਆ ਫਿਰ ਹਨਾ ਸੁਣਦੇ। ਤੇ ਕਿੱਥੇ ਹੁਣ ਆਪਾਂ ਪਾਣੀ ਜਿਹੜਾ ਲਾਉਂਦੇ ਆਪਾਂ ਉਹਦੇ ਸਿਰ ਤੇ। ਆਹ ਦੇਖ ਲਓ ਜੀਰੀ ਦਾ ਕੀ ਹਾਲ, ਮੱਚੀ ਜਿਹੀ ਹੋਈ ਪਈ ਹੈਗੀ। ਤੇ ਫਿਰ ਵੀ ਜੇ ਮੈਂ ਕਹਿਣਾ ਮੀਂਹ ਪੈ ਗਏ, ਇਹਨਾਂ ਨੂੰ ਪੰਜ ਸੱਤ ਬਾਰਿਸ਼ਾਂ ਮਿਲ ਗਈਆਂ ਤਾਂ ਪੂਰੀ ਘੈਂਟ ਐਂਡ ਗੱਲਬਾਤ ਬਣ ਜੂਗੀ। ਇਹੀ ਜੀਰੀ ਗੋਡੇ ਗੋਡੇ ਹੋਊਗੀ, ਦੇਖੀ ਜਾਓ ਇੱਕ ਹਫ਼ਤੇ ਦੇ ਵਿੱਚ ਵਿੱਚ। ਤੇ ਬਾਰਿਸ਼ਾਂ ਦੀ ਬਹੁਤ ਜ਼ਿਆਦਾ ਲੋੜ ਆ ਗਈ ਤੇ ਬਾਰਿਸ਼ਾਂ ਤੋਂ ਬਿਨਾਂ ਤਾਂ ਕੁਛ ਬਣਦਾ ਵੀ ਨਹੀਂ ਫਸਲਾਂ ਦਾ ਵੀ, ਹੈ ਨਾ। ਤੇ ਜੀਰੀ ਖੜ੍ਹੀ ਹੈਗੀ ਯਾਨੀ ਕਿ, ਤੇ ਫਿਰ ਵੀ ਮੀਂਹ ਮੀਂਹ ਆਪਣੇ ਪੈਣੇ ਬਹੁਤ ਜ਼ਿਆਦਾ ਘੱਟ ਆਪਣੇ ਤਾਂ, ਬਸ ਮੰਨ ਕੇ ਚੱਲੋ ਵੀ ਇੱਕ ਦੋ। ਆਹ ਆਪਣੇ ਪਿੱਛੇ ਆ ਗਈ ਮਿੱਤਰੋ ਮੱਕੀ, ਤੇ ਇਹਦਾ ਚਾਰ ਚੂਰ ਪਾਉਣਗੇ, ਦੇਖਾਂਗੇ ਇਹਦੇ ਚੋਂ ਇੱਕ ਅੱਧੀ ਛੱਲੀ ਜੇ ਮਿਲ ਗਈ ਤਾਂ ਲੈ ਕੇ ਚੱਲਾਂਗੇ ਹੁਣ। ਤੇ ਆਹ ਖੜਾ ਆਪਣਾ ਰੇੜਾ ਤੇ ਬਲਦ ਰੇੜਾ, ਅੱਗੇ ਦੇਖ ਲਓ ਬਲਦ ਰੇੜਿਆਂ ਦਾ ਟਾਈਮ ਸੀ ਨਾ, ਉਹ ਵੀ ਟਾਈਮ ਸੀਗਾ। ਤੇ ਹੁਣ ਬਲਦ ਰੇੜਿਆਂ ਦਾ ਮਸ਼ੀਨਰੀ ਇੰਨੀ ਆ ਗਈ, ਬਲਦ ਰੇੜਿਆਂ ਦਾ ਟਾਈਮ ਵੀ ਵਗ ਗਿਆ। ਪਰ ਇਹ ਆਪਣਾ ਗੱਡਾ ਸੀਗਾ ਪੁਰਾਣਾ, ਤੇ ਆਹ ਟਾਇਰ ਇਹਦੇ ਹਿੱਸਾ ਉਹੀ ਆ ਕਿ ਦੇਖ ਲਓ ਮਿੱਤਰੋ, ਆਹ ਇਹਦੇ ਗੱਡੇ ਵਾਲਾ ਹਿੱਸਾ ਹੈਗਾ, ਇਹ ਗੱਡੇ ਦੇ ਲੱਗਿਆ ਹੁੰਦਾ ਗਾ। ਤੇ ਆਪਣੇ ਤਾਂ ਪਰ ਹੁਣ ਹੈ ਨਹੀਂ ਗਾ, ਹੁਣ ਤਾਂ ਰੇੜੇ ਦੇ ਵੀ ਟਰੈਕਟਰ ਟਰਾਲੀ ਬਣਾ ਲਈ ਰੇੜੇ ਦੀ ਵੀ ਹੁਣ ਤਾਂ ਲੋਕਾਂ ਨੇ, ਬਲਦ ਦਾ ਟਾਈਮ ਗਿਆ। ਫਿਲਹਾਲ ਆਪਣੇ ਮੇਰੇ ਚਾਚੇ ਕੋਲੇ ਹਜੇ ਵੀ ਹੈਗਾ ਬਲਦ ਤੇ ਰੇੜਾ। ਤੇ ਇਹ ਉਰੇ ਆਪਦਾ ਇੱਥੇ ਹਰਾ ਬੀਜਣਾ ਨੇ ਤੇ ਮੈਸਾਂ ਪਸ਼ੂ ਰੱਖੇ ਹੋਏ ਨੇਗੇ, ਤੇ ਤਾਂ ਕਰਕੇ ਇੱਥੇ ਰੇਹ ਰੂ ਖੜਿਆ ਰਿਹਾ ਹੈਗਾ ਜਿਹੜਾ ਮੈਸਾਂ ਦਾ ਹੁੰਦਾ ਹੈਗਾ। ਤੇ ਲਓ ਜੀ ਮਿੱਤਰੋ, ਆਲੇ ਦੁਆਲੇ ਦਾ ਅੱਜ ਵਿਊ ਦੇਖੋ ਕਿੰਨਾ ਘੈਂਟ ਹੈਗਾ, ਹਰਿਆਲੀਆਂ ਹਰਿਆਲੀਆਂ, ਤੇ ਪਰ ਖੇਤਾਂ ਦੇ ਵਿੱਚ ਕੋਈ ਨਹੀਂ ਹੈਗਾ। ਤੇ ਲਓ ਜੀ ਮਿੱਤਰੋ, ਤੁਹਾਨੂੰ ਚੀਜ਼ ਦਿਖਾਈ ਆਪਣੀ ਜਾਮਣ। ਤੇ ਲਓ ਜੀ ਮਿੱਤਰੋ, ਲੱਥ ਪੱਥ ਹੋਈ ਪਈ ਆ ਪੂਰੀ ਫੁੱਲ। ਤੇ ਆਹ ਦੇਖੋ, ਆ ਥੱਲੇ ਸਾਰੀਆਂ ਜਿਹੜੀਆਂ ਪੱਕੀਆਂ ਹੋਈਆਂ ਜਾਮਣਾਂ ਸੀ, ਹਵਾ ਛੱਪਰ ਹਨੇਰੀ ਛੱਪਰ ਚੱਲਣ ਨਾਲ ਡਿੱਗ ਡਿੱਗ ਕੇ ਗਰੇ ਲੱਗੇ ਪੈਣਗੇ ਤੇ ਆਹ ਖਰਾਬ ਹੋਈਆਂ ਪਏ ਨੇ ਗਲ ਸੜ ਕੇ। ਤੇ ਉੱਪਰ ਵੀ ਪੂਰੀ ਫੁੱਲ ਡੱਕੀ ਪਈ ਹੈਗੀ, ਤੁਹਾਨੂੰ ਉੱਪਰੋਂ ਦਿਖਾਉਣੇ ਆ। ਤੇ ਲਓ ਜੀ ਮਿੱਤਰੋ, ਸਾਰੀ ਗਲੀ ਸੜੀ ਪਈ ਹੈਗੀ ਹੇਠਾਂ ਵਾਲੀ ਜਾਮਣ ਤਾਂ। ਤੇ ਆਹ ਦੇਖੋ, ਆਹ ਸਾਰੀਆਂ ਜਾਮਣਾਂ ਨੇਗੀਆਂ ਥੱਲੇ ਤੱਕ ਸਾਰੀਆਂ ਪੱਕ ਗਈਆਂ ਇੱਕ ਦੋ ਬਾਰਿਸ਼ਾਂ ਦੇ ਨਾਲ। ਆਹ ਦੇ ਆਪਾਂ ਤੁਹਾਨੂੰ ਦਿਖਾਈਏ ਤੋੜ ਕੇ, ਤੇ ਆਹ ਦੇ ਆਹ ਜਾਮਣਾਂ ਨੇਗੀਆਂ। ਤੇ ਇਹੀ ਆਪਾਂ ਅੱਜ ਤੋਂ ਦਸ ਦਿਨ ਪਹਿਲਾਂ ਲੈਂਦੇ ਹੁੰਦੇ ਸੀ, ਪੰਜਾਹ ਸੱਠ ਰੁਪਏ ਕਿੱਲੋ ਸੀਗੀਆਂ। ਤੇ ਇੱਥੇ ਆਪਦੇ ਖੇਤ ਦੇ ਵਿੱਚ ਤੇ ਗਰੇ ਲੱਗੇ ਪੈਣਗੇ, ਥੱਲੇ ਸੜਦੀਆਂ ਨੇਗੀਆਂ। ਤੇ ਉਹੀ ਗੱਲ ਕਹਿੰਦੇ ਹੁੰਦੇ ਨਹੀਂ ਜ਼ਿਮੀਂਦਾਰ ਦੇ ਨਾ ਤਾਂ ਫਲ ਦਾ ਰੇਟ ਆ ਜ਼ਿਮੀਂਦਾਰ ਦੇ, ਨਾ ਫਸਲ ਦਾ ਰੇਟ ਆ। ਤੇ ਐਂ ਵਿਚਾਰੇ ਦੀ ਫਸਲ ਖਰਾਬ ਹੋ ਜਾਂਦੀ, ਐਂ ਫਲ ਸਾਰਾ ਖਰਾਬ ਹੋ ਜਾਂਦਾ। ਇੰਨਾ ਹੁਣ ਖਾ ਵੀ ਨਹੀਂ ਸਕਦੇ, ਆਪਾਂ ਕਹੀਏ ਵੀ ਖਾ ਲਾਂਗੇ, ਹੈ ਨਾ, ਉਹ ਖਾਧਾ ਵੀ ਨਹੀਂ ਜਾਂਦਾ। ਤੇ ਫਿਰ ਵੀ ਪਰ ਪਿੰਡ ਵਾਲਿਆਂ ਦੇ ਕਹਿੰਦੇ ਨਹੀਂ ਹੁੰਦੇ, ਜਿਗਰੇ ਵੱਡੇ ਹੁੰਦੇ ਨੇਗੇ, ਜੇ ਕੋਈ ਖਾ ਲੂਗਾ ਤਾਂ ਖਾ ਲਾਂਦੇ, ਤੇ ਪਰ ਕਿਸੇ ਤੋਂ ਕੁਛ ਮੰਗਦੇ ਨਹੀਂ ਹੈਗੇ। ਜਾਮਣ ਆਪਣੀ ਮਿੱਤਰੋ ਲੱਥ ਪੱਥ ਹੋਈ ਪਈ ਆ। ਤੇ ਜੀ ਮਿੱਤਰੋ, ਪੂਰੀਆਂ ਸਵਾਦ ਘੈਂਟ ਜਾਮਣਾ ਸੀ, ਇਹ ਖਾ ਕੇ ਦੇਖੇ ਨੇ ਆਪਣੇ, ਤੇ ਮਿੱਠੇ ਮਿੱਠੇ ਯਾਰ ਸਵਾਦ ਆ ਗਿਆ ਉੱਪਰੋਂ ਫੁੱਲ। ਤੇ ਆਪ ਹੀ ਦੱਸੋ ਮਿੱਤਰੋ, ਖੇਤ ਵਰਗਾ ਨਜ਼ਾਰਾ ਹੈਗਾ ਗਾ। ਤੇ ਅੰਦਰ ਹੁਣ ਦੀ ਆਪਣੀ ਜਨਰੇਸ਼ਨ ਸਾਰੀ ਅੰਦਰ ਵੜ ਕੇ ਬਹਿ ਜਾਂਦੀ ਆ, ਤੇ ਪੱਖਿਆਂ ਥੱਲੇ, ਏਸੀਆਂ ਥੱਲੇ, ਅੰਦਰੋਂ ਹੀ ਨਿਕਲਦੇ ਹੀ ਨਹੀਂ ਹੈਗੀ ਘਰੋਂ ਸੁਨਿਆਏ ਚੋਂ। ਤੇ ਖੇਤ ਆਇਆ ਗਿਆ, ਦਰਖਤਾਂ ਥੱਲੇ ਦੇਖੋ ਠੰਡੀ ਠੰਡੀ ਹਵਾ ਚੱਲਦੀ ਹੈਗੀ, ਤੇ ਆਲੇ ਦੁਆਲੇ ਹਰਿਆਲੀ ਹਰਿਆਲੀ ਮੱਥੇ ਲੱਗਦੀ ਆ ਸਾਰੇ।
ਤੇ ਕਿੰਨੀ ਸੰਘਣੀ ਛਾਂ ਇੱਥੇ ਮੈਂ ਮੰਜਾ ਡਾਹ ਕੇ ਬੰਦਾ ਪਿਆ ਹੋਵੇ ਤੇ ਕੁਦਰਤ ਨੂੰ ਇੰਜੋਏ ਕਰਦਾ ਹੋਵੇ ਤੇ ਕਿੰਨਾ ਨਜ਼ਾਰਾ ਆਵੇ। ਪਹਿਲਾਂ ਆਪਾਂ ਖੇਤੀਬਾੜੀ ਕਰਦੇ ਆ, ਖੇਤ ਹੀ ਰਹਿੰਦੇ ਸੀ ਮਿੱਤਰੋ, ਤੇ ਆਪਾਂ ਤਾਂ ਹੁਣ ਜਦੋਂ ਦਾ ਆਪਾਂ ਖੇਤੀਬਾੜੀ ਛੱਡੀ ਆ, ਉਦੋਂ ਦਾ ਬਸ ਆਪਦੇ ਕੰਮਾਂ ਕਾਰਾਂ 'ਤੇ ਰਹਿਣ ਲੱਗ ਗਏ, ਤਾਂ ਕਰਕੇ ਨਹੀਂ ਆਪਾਂ ਤਾਂ ਖੇਤ ਪੂਰਾ ਫੁੱਲ ਖੇਤ ਨਾਲ ਮੋਹ ਸੀਗਾ, ਜੀਅ ਲੱਗਦਾ ਸੀ ਆਪਣਾ ਤਾਂ ਮਿੱਤਰੋ। ਤੇ ਫਿਰ ਵੀ ਆਪਾਂ ਕੋਈ ਗੱਲ ਨਹੀਂ, ਹੁਣ ਆਪਾਂ ਖੇਤੀਬਾੜੀ ਆਪਦੀ ਕਰਾਂਗੇ ਸਟਾਰਟ। ਸਾ ਸਾਲ ਨੂੰ ਕਰਦੇ, ਛੇ ਮਹੀਨਿਆਂ ਨੂੰ ਸਟਾਰਟ ਕਰਦੀ ਹੈ। ਟਰੈਕਟਰ ਆਪਾਂ ਨੇ ਤੁਹਾਨੂੰ ਪਤਾ ਹੀ ਆਪਣਾ ਲਿਆਂਦਾ ਤੇ ਕਰਾਂਗੇ ਜੀ ਖੇਤੀ ਜਲਦੀ ਸਟਾਰਟ। ਖੇਤ ਵਰਗੀ ਮੌਜ ਨਹੀਂ ਮਿੱਤਰੋ ਕਿਤੇ ਵੀ, ਨਾ ਘਰੇ ਨਾ ਕਿਤੇ ਹੋਰ, ਕਿਤੇ ਮਰਜ਼ੀ ਵਗ ਜਾਈਏ ਆਪਾਂ, ਇਹੋ ਜਿਹੀ ਐਸ਼ ਨਹੀਂ ਹੈਗੀ ਖੇਤ ਵਰਗੀ। ਤੇ ਆਪਦਾ ਮੋਟਰ 'ਤੇ ਆਉਣਾ, ਸਬਜ਼ੀ ਭਾਜੀ ਦੇਖਣੀ, ਸੋ ਕੰਮ ਕਾਰ ਕਿੱਤਾ ਕਰਨਾ, ਸਰੀਰ ਵਧੀਆ ਰਹਿੰਦਾ ਗਾ ਨਾ, ਬਿਮਾਰੀਆਂ ਤੋਂ ਦੂਰ ਕੰਮ ਕਾਰ ਕਰਦੇ ਤੇ। ਫਲੀਆਂ ਜਿਹੀਆਂ ਲਾਈਆਂ ਹੋਈਆਂ ਸੀਗੀਆਂ ਤੇ ਇਹ ਵੀ ਵਧੀਆ ਫਲ ਲੱਗੀ ਜਾਂਦਾ ਗਾ ਤੇ ਲੈ ਜਾਈਦੀਆਂ ਨੇ ਤੋੜ ਕੇ, ਵਧੀਆ ਬਣਦੀ ਹੈ ਸਬਜ਼ੀ ਇਹਨਾਂ ਦੀ। ਘਰ ਦੀ ਸਬਜ਼ੀ ਲਾਈ ਦਾ ਇਹੀ ਫਾਇਦਾ ਹੁੰਦਾ ਮਿੱਤਰੋ। ਲਓ ਜੀ, ਇਹ ਆ ਗਈਆਂ ਭਰਿੰਡੀਆਂ ਤੇ ਯਾਨੀ ਕਿ ਥੋੜ੍ਹੀ ਥੋੜ੍ਹੀ ਜਿਹੀ ਲੱਗ ਜਾਂਦੀ ਸਬਜ਼ੀ, ਉਨੀ ਕੁ ਲੈ ਜਾਣੇ ਬਣਾਉਣ ਜੋਗਰੀ, ਵਧੀਆ ਗੀ। ਤੇ ਆਹ ਆ ਗਿਆ ਕੱਦੂ, ਘੀਆ ਕਹਿੰਦੇ ਨੇ ਜਿਹਦੇ ਜਿਹਨੂੰ ਕੱਦੂ ਕੱਦੂ ਲੱਗਿਆ ਹੋਇਆ, ਦੇਖਦੇ ਹਾਂ ਜੇ ਹੋਇਆ ਕੋਈ ਲੈ ਜਾਂਗੇ। ਫਿਲਹਾਲ ਤਾਂ ਹੈ ਨਹੀਂ ਗਾ ਕੋਈ ਕੱਦੂ, ਛੋਟਾ ਮੋਟਾ ਹੋਊਗਾ। ਤੇ ਵੇਲਾਂ ਸਾਰੀਆਂ ਉਹੀ ਪਈਆਂ ਨੇ ਮਿੱਤਰੋ, ਤੇ ਹੈ ਨਹੀਂ ਅਜੇ ਫਿਲਹਾਲ ਕੱਦੂ, ਛੋਟੇ ਨੇਗੇ, ਜਾਣੀ ਕਿ ਇਹਦੇ ਹੈਗੇ ਨੇ ਹੋਰ ਰਹਿਣਗੇ, ਛੋਟੇ ਕੱਦੂ ਨੇ, ਤੇ ਤਾਂ ਕਰਕੇ ਰਹਿਣ ਹੀ ਦਿੰਦੇ ਹਾਂ। ਮਿਰਚਾਂ ਹੈਗੀਆਂ ਨੇ, ਮਿਰਚਾਂ ਆਪਾਂ ਪਈਆਂ ਨੇ ਘਰੇ ਵਾਧੂ, ਕਰਕੇ ਮਿਰਚ ਆਪਣੇ ਕੀ ਕਰਨੀ ਇਹਨਾਂ ਦੇ। ਮਿਰਚਾਂ ਲੱਗੀਆਂ ਹੋਈਆਂ ਨੇ ਮਿੱਤਰੋ, ਮਿਰਚਾਂ ਬਥੇਰੀਆਂ ਭਰੀ ਪਏ ਨੇ ਬੂਟੇ ਮਿਰਚਾਂ ਨਾਲ ਤਾਂ, ਪਰ ਘਰੇ ਪਈਆਂ ਨੇ ਫਿਰ ਕਰਨੇ ਵੀ ਕੀ ਨੇ ਇੰਨੀਆਂ ਮਿਰਚਾਂ ਆਪਣੇ। ਤੇ ਚਲੋ ਕੋਈ ਗੱਲ ਨਹੀਂ, ਲੈ ਕੇ ਜਾਵਾਂਗੇ। ਆਹ ਹੋ ਗਏ ਟਮਾਟਰ, ਤੇ ਟਮਾਟਰ ਬਸ ਵਿੱਚ ਤਾਂ ਕਿਰੇ ਪੈਣਗੇ, ਵਿੱਚ ਕਰਨ ਵਾਲੇ ਨੇ ਲੈ ਜਾਂਗੇ ਹੱਥ ਨੇ, ਸ਼ਾਮ ਨੂੰ ਮਾਰਾਂਗੇ ਜਿਹੜਾ, ਸ਼ਾਮ ਨੂੰ ਲੈ ਜਾਂਗੇ ਤੋੜ ਕੇ। ਤੇ ਆਹ ਦੇਖੋ, ਆਹ ਨਿੱਕੇ ਨਿੱਕੇ ਟਮਾਟਰੀਆਂ। ਲਓ ਜੀ, ਇਹ ਹੁੰਦਾ ਖੇਤਾਂ ਦਾ ਮਿੱਤਰੋ ਮਿੱਤਰੋ ਨਜ਼ਾਰਾ, ਸਬਜ਼ੀ ਭਾਜੀ ਘਰ ਦੀ ਹੈ ਨਾ ਖਾਣ ਨੂੰ। ਤੇ ਲਓ ਜੀ ਮਿੱਤਰੋ, ਆਪਾਂ ਬੈਠਾਂਗੇ ਆਪਣੇ ਅਮਰੂਦ ਥੱਲੇ, ਤੇ ਆਹ ਅਮਰੂਦ ਆਪਣੇ ਛੋਟਾ ਜਿਹਾ ਲਾਇਆ ਸੀਗਾ ਤੇ ਵਧੀਆ ਲੈ ਉੱਪਰ ਦੇਖ ਲਓ, ਪੂਰੀ ਛਤਰੀ ਬਣ ਗਈ, ਵਧੀਆ ਛਾਂ ਵਾਲਾ ਹੋ ਗਿਆ। ਤੇ ਦਰਖਤ ਲਾਏ ਦਾ ਆਹ ਫਾਇਦਾ ਹੁੰਦਾ ਵੀ ਬੰਦਾ ਠੰਡੀ ਹਵਾ ਮਿਲਦੀ ਹੈ ਦਰਖਤਾਂ ਤੋਂ ਨਾ, ਆਕਸੀਜਨ ਮਿਲਦੀ ਹੈ ਨਾਲੇ, ਤੇ ਨਾਲੇ ਬੰਦਾ ਦੋ ਘੰਟੇ ਘੰਟਾ ਘੜੀ ਤੇ ਆਨੰਦ ਮਾਣ ਸਕਦਾ, ਪੈ ਪੈ ਜਾਂਦਾ ਛਾਂ ਥੱਲੇ ਹੈ ਨਾ ਧੁੱਪ ਦੇ ਵਿੱਚ।
ਤੇ ਆਪਣੇ ਲੋਕ ਯਾਰ ਦਰੱਖਤਾਂ ਦੇ ਪਿੱਛੇ ਪੈ ਪਏ ਨੇਗੇ, ਵਾਹਣਾਂ ਦੇ ਵਿੱਚ ਦਰੱਖਤ ਸਾਨੂੰ ਦਿੱਕਤ ਆ ਗਈ, ਵਾਹਣਾਂ 'ਚੋਂ ਪੱਟ ਦਿੰਦੇ ਨੇ। ਤਾਂ ਹੀ ਕਰਕੇ ਤਾਂ ਕਰਕੇ ਤਾਂ ਬਾਰਿਸ਼ਾਂ ਨਹੀਂ ਹੋ ਰਹੀਆਂ। ਜੇ ਆਪਾਂ ਅਸਲ ਦੇ ਵਿੱਚ ਮੰਨ ਕੇ ਚੱਲੀਏ, ਬਾਰਿਸ਼ਾਂ ਵੀ ਦਰੱਖਤਾਂ ਨਾਲ ਹੀ ਨੇ, ਹਰਿਆਲੀ ਨਾਲ ਹੀ ਨੇ ਮਿੱਤਰੋ। ਸੋ ਆਪਾਂ ਨੂੰ ਦਰੱਖਤਾਂ ਨੂੰ ਵੱਢਣ ਕੱਟਣ ਦੀ ਬਜਾਏ ਦਰੱਖਤ ਆਪਾਂ ਨੂੰ ਹੋਰ ਲਾਉਣੇ ਚਾਹੀਦੇ ਨੇ, ਤਾਂ ਜੋ ਆਪਾਂ ਕੁਦਰਤ ਨਾਲ ਜੁੜ ਸਕੀਏ ਤੇ ਆਪਾਂ ਨੂੰ ਚੰਗੀ ਆਕਸੀਜਨ ਮਿਲੇ, ਬਿਮਾਰੀਆਂ ਤੋਂ ਰਾਹਤ ਮਿਲੇ। ਤੇ ਬਿਮਾਰੀਆਂ ਤਾਂ ਆਪਾਂ ਆਪਾਂ ਦੇ ਆਪ ਹੀ ਛੇੜਦੇ ਹਾਂ, ਖੇਤਾਂ ਦੇ ਵਿੱਚ ਜ਼ਹਿਰਾਂ ਪਾਈ ਜਾਂਦੇ ਹਾਂ। ਬਾਕੀ ਗੱਲ ਫਸਲਵਾੜੀ ਦੀ ਆ ਮਿੱਤਰੋ, ਹੁਣ ਫਸਲਵਾੜੀ ਵੀ ਇੱਦਾਂ ਦੀ ਹੋ ਗਈ ਹੈ ਨਾ ਕਿ ਨਿਰਾ ਪੁਰਾ ਜ਼ਹਿਰ ਦੇ ਸਿਰ 'ਤੇ ਨਿਰਭਰ ਹੋ ਗਈ। ਤੇ ਆਪਾਂ ਰੇਹ ਪਾਣੀ ਸਪਰੇਹਾਂ ਦਿੰਦੇ ਆਂਗੇ ਤੇ ਤਾਂ ਕਿਤੇ ਜਾ ਕੇ ਫਸਲਵਾੜੀ ਪਲਦੀ ਹੈਗੀ ਹੈ ਨਾ, ਜੀਵ ਜੰਤ ਲੱਗ ਜਾਂਦੇ ਨੇਗੇ ਫਸਲਵਾੜੀ ਨੂੰ ਤੇ ਰੇਹਾਂ ਸਪਰੇਹਾਂ ਵੀ ਕਰਨੀਆਂ ਪੈਂਦੇ ਨੇ। ਤਾਂ ਕਰਕੇ ਆਪਾਂ ਹੁਣ ਜੇ ਅਸਲ 'ਚ ਮੰਨ ਕੇ ਚੱਲੀਏ ਵੀ ਜੇ ਆਪਾਂ ਜ਼ਹਿਰ ਪਾਉਂਦੇ ਹੈਗੇ ਫਿਰ ਜ਼ਹਿ ਫਿਰ ਤਾਂ ਕਰਕੇ ਆਪਾਂ ਨੂੰ ਜ਼ਹਿਰ ਹੀ ਖਾਣਾ ਪੈਂਦਾ ਹੈਗਾ, ਕਿਉਂਕਿ ਫਸਲਾਂ ਜ਼ਹਿਰ ਦੇ ਸਿਰ 'ਤੇ ਤਿਆਰ ਹੁੰਦੀਆਂ ਨੇਗੀਆਂ ਤੇ ਉਹੀ ਆਪਾਂ ਖਾਂਦੇ ਪੀਂਦੇ ਹਾਂ। ਬਿਮਾਰੀਆਂ ਤਾਂ ਆਪਣੇ ਆਪ ਹੀ ਛੱਡਣੀਆਂ ਨੇਗੀਆਂ, ਪਰ ਮਜਬੂਰੀ ਆ ਹੁਣ ਆਪਾਂ ਇਸ ਚੀਜ਼ ਨਾਲ ਯਾਰ ਜੁੜ ਚੁੱਕੇ ਹੈਗੇ ਹੈ ਨਾ, ਵੀ ਇੱਦਾਂ ਆਪਣੇ ਫਸਲ ਪਾਲਣੀ ਆ, ਆਹ ਚੀਜ਼ਾਂ ਪਾਉਣੀਆਂ ਨੇ, ਰੇਹਾਂ ਸਪਰੇਅ ਕਰਨੇ ਨੇਗੇ। ਤੇ ਪੁਰਾਣੇ ਟਾਈਮਾਂ ਦੇ ਵਿੱਚ ਲੋਕ ਕੋਈ ਬਿਮਾਰੀ ਨਹੀਂ, ਕੁਛ ਨਹੀਂ ਸੀਗਾ, ਤੇ ਕਿਉਂਕਿ ਦੇਸੀ ਰੇਹ ਪਾਉਂਦੇ ਸੀ, ਕੁਛ ਨਹੀਂ ਸੀ, ਕਿਉਂ ਖੇਤੀਬਾੜੀ ਤਾਂ ਉਦੋਂ ਵੀ ਕਰਦੇ ਸੀਗੇ ਲੋਕ, ਤੇ ਪਰ ਕਰ ਵੀ ਕੀ ਸਕਦੇ ਹਾਂ। ਚਲੋ ਜੀ ਮਿੱਤਰੋ, ਹੁਣ ਚੱਲਦੇ ਹਾਂ ਫਿਰ ਘਰ ਨੂੰ ਹਨਾ। ਤੇ ਵਧੀਆ ਘੰਟਾ ਆਪਣਾ ਜੀਅ ਲੱਗਿਆ ਕਿ ਮੋਟਰ ਤੇ, ਤੇ ਜਾ ਕੇ ਪ੍ਰਸਾਦਾ ਪਾਣੀ ਛਕਦੇ ਹਾਂ ਕਿ ਤੁਰ ਕੇ ਆ ਗਏ ਸੀਗੇ ਆਪਾਂ ਖੇਤ ਨੂੰ। ਤੇ ਬਾਕੀ ਯਾਰ ਬੱਦਲਾਂ ਦੀ ਗੱਲ ਗਲਤ ਆ ਗਈ ਨਾ ਰੱਬ ਦੀ ਹੁਣ, ਤੇ ਉਹਨੂੰ ਜਿਹੜੀ ਗੱਲ ਆ ਵੀ ਬਾਰਸਾਂ ਬੁਰਸਾਂ ਦੀ ਲੋੜ ਆ ਗਈ ਪੰਜਾਬ ਦੇ ਵਿੱਚ, ਤੇ ਉਹਨੂੰ ਹੁਣ ਆਉਣਾ ਚਾਹੀਦਾ ਇੱਥੇ ਪੰਜਾਬ ਤੇ ਆ ਕੇ ਬਾਰਸਾਂ ਕਰਨੀਆਂ ਚਾਹੀਦੀਆਂ ਨੇ, ਮੌਸਮ ਠੰਡਾ ਸ਼ਿਮਲੇ ਵਰਗਾ ਮਾਹੌਲ ਬਣਾਉਣਾ ਚਾਹੀਦਾ ਤੇ ਜੀਰੀਆਂ ਨੂੰ ਸਹਾਰਾ ਹੋਵੇ ਹੈ ਨਾ। ਪਹਾੜਾਂ ਵਾਲਾ ਪਾਣੀ ਵਧੀਆ ਹੁੰਦਾ ਮਿੱਤਰੋ, ਤਾਂ ਕਰਕੇ ਜੀਰੀਆਂ ਨੂੰ ਚੰਗਾ ਹੁੰਦਾ ਗਾ। ਬਾਰਸਾਂ ਉਰੇ ਹੋਣੇ ਚਾਹੀਦੇ ਨੇ ਤੇ ਲੋੜ ਵੀ ਹੈ ਵੱਧ ਤੋਂ ਵੱਧ। ਤੇ ਰੱਬ ਵੀ ਪੁੱਠੇ ਪਾਸੇ ਪੰਗੇ ਵੀ ਉੱਧਰ ਬਾੜਾਂ ਲਈ ਜਾਂਦਾ ਪਤੰਦਰਾ ਤੂੰ, ਕੀ ਫਾਇਦਾ ਉੱਥੇ ਘੁੰਮਣ ਫਿਰਨ ਵਾਲੇ ਲੋਕ ਗਏ ਹੋਏ ਨੇਗੇ ਨਾ, ਇੰਜੋਏ ਕਰਦੇ ਨੇ ਵਿਚਾਰੇ ਕਰਨ ਦੇ, ਕਿਉਂ ਉੱਧਰ ਪਹਾੜੀ ਲੋਕਾਂ ਨੂੰ ਤੰਗ ਕਰੀ ਜਾਂਦਾ ਗਾ ਪੰਗੇ, ਉਹ ਵਿਚਾਰਿਆਂ ਦੇ ਘਰ ਰੁੜ ਜਾਂਦੇ ਨੇ ਬਣਾਉਂਦੇ ਮਸਾਂ ਨੇਗੇ। ਤੇ ਉਹਦੇ ਨਾਲੋਂ ਵਧੀਆ ਵੀ ਤੂੰ ਇੱਥੇ ਆ ਪੰਜਾਬ ਦੇ ਵਿੱਚ, ਠੰਡਾ ਮਾਹੌਲ, ਮੋਟਰਾਂ 'ਤੇ ਰੌਣਕਾਂ ਲੱਗਣ ਹੈ ਨਾ, ਪਹਿਲਾਂ ਵਾਂਗੂ ਲੋਕ ਖੇਤਾਂ 'ਚ ਜੁੜ ਕੇ ਬੈਠਣ ਤੇ ਠੰਡ ਠੰਡ ਵਰਤਾ ਯਾਰ ਤੂੰ ਆ ਕੇ ਪੰਜਾਬ ਦੇ ਵਿੱਚ, ਤੇਰੀ ਵੱਧ ਤੋਂ ਵੱਧ ਲੋੜ ਆ ਮਿੱਤਰਾ। ਤੇ ਦੇਖ ਲਾ ਧੁੱਪ ਨੇ ਨਾਸ ਮਾਰਿਆ ਪਿਆ। ਤੇ ਬਾਕੀ ਗੱਲਬਾਤ ਘੈਂਟ ਹੈਗੀ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਲਓ ਜੀ ਮਿੱਤਰੋ, ਪ੍ਰਸਾਦਾ ਛਕਣ ਲੱਗੇਗੇ ਤੇ ਆਪਾਂ ਨੇ ਬਣਾ ਲਿਆ ਪਨੀਰ। ਮੈਂ ਕਿਹਾ ਰੋਟੀ ਜੇ ਛਕਣੀ ਆ ਅੱਜ, ਪਨੀਰ ਨਾਲ ਮਨ ਕਰ ਰਿਹਾ ਸੀਗਾ ਤੇ ਆਪਾਂ ਆਪ ਹੀ ਬਣਾ ਲਿਆ ਤੇ ਪੂਰਾ ਫੁੱਲ ਐਨ ਰਾੜ ਰੂੜ ਕੇ ਤੇ ਦੇਖਿਓ, ਲੂਣ ਮਿਰਚ ਵਧੀਆ ਕਰਾਰਾ ਪਾ ਲਿਆ ਤੇ ਪੂਰੀ ਘੈਂਟ ਗੱਲਬਾਤ ਬਣਾ ਲਈ ਤੇ ਚੈੱਕ ਆਪਣੇ ਕਰ ਲਿਆ, ਟੇਸਟੀ ਬਹੁਤ ਬਣਿਆ। ਤੇ ਬਸ ਦੇਖਿਓ ਫਿਰ ਹੁਣ ਛਕਾਂਗੇ ਪ੍ਰਸਾਦਾ ਮਿੱਤਰੋ ਪਨੀਰ ਨਾਲ, ਪਨੀਰੋ ਪਨੀਰ ਕੰਮ ਕਰਤਾ ਆਪਣੇ। ਲਓ ਜੀ।
ਨਾਂ ਵੀ ਭੁੱਲ ਗਿਆ ਮੇਰਾ ਓਏ, ਜਾ ਯਾਰ ਰਾਜੂ। ਲਓ ਜੀ ਮਿੱਤਰੋ, ਆਟਾ ਸਿੱਟਣ ਆਏ ਸੀਗੇ ਰਾਜੂ ਦੀ ਚੱਕੀ ਤੇ, ਤੇ ਆਟਾ ਆਪਾਂ ਨੇ ਪੀਹਣ ਕੀਤਾ ਸੀ ਕੱਲ੍ਹ ਤੇ ਸਿੱਟਤਾ ਆਪਣੇ ਅੱਜ ਤੇ ਪੀਹ ਦੇਣਗੇ, ਕੱਲ੍ਹ ਨੂੰ ਲੈ ਜਾਵਾਂਗੇ ਫਿਰ ਚੱਕ ਕੇ। ਇਹ ਬੰਦਾ ਪੀਂਹਦਾ ਆਟਾ ਰਾਜੂ ਸਿੰਘ ਕਿ ਪਤੰਦਰ, ਮੇਰਾ ਤਾਂ ਨਾਂ ਵੀ ਭੁੱਲ ਗਿਆ ਹੈ ਓਏ। ਇਹਦਾ ਮਾੜੀ ਗੱਲ ਆ ਯਾਰ, ਨਾਂ ਨਹੀਂ ਭੁੱਲਣਾ ਚਾਹੀਦਾ ਹੈ ਉਹ ਰਾਜੂ। ਨਹੀਂ ਯਾਰ।
ਚਲੋ ਠੀਕ ਆ ਜੀ ਮਿੱਤਰੋ, ਮਿਲਦੇ ਆ ਫਿਰ ਇੱਕ ਹੋਰ ਨਵੇਂ ਬਲੌਗ ਤੇ। ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀਗਾ ਤੇ ਜੇ ਵਲੌਗ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਲੌਗ ਨੂੰ ਯਾਰ ਦੇਖਿਆ ਜ਼ਰੂਰ ਕਰੋ ਤੇ ਆਪਾਂ ਤੁਹਾਡੇ ਲਈ ਬਣਾਉਣੇ ਹੈਗੇ। ਤੇ ਬਾਕੀ ਪਤਾ ਨਹੀਂ ਵੀ ਕੀ ਚੱਕਰ ਹੈਗਾ, ਵਿਊ ਵਿਆਹ ਜੇ ਤਾਂ ਆਪਾਂ ਨੂੰ ਘੱਟ ਹੀ ਆਉਂਦੇ ਆ, ਫਿਰ ਵੀ ਆਪਾਂ ਹਿੰਮਤ ਨਹੀਂ ਹਾਰਦੇ, ਕੋਈ ਗੱਲ ਨਹੀਂ, ਦੱਬੀ ਰੱਖਾਂਗੇ, ਪਾਵਾਂਗੇ ਧੱਕ ਪੂਰੀ ਫੁੱਲ। ਤੇ ਆਉਂਦਾ ਵੀ ਉਹ ਆਵੇ, ਕੋਈ ਨਹੀਂ ਆਉਂਦਾ ਤਾਂ ਨਾ ਆਵੇ, ਕੋਈ ਚੱਕਰ ਨਹੀਂ ਯਾਰ, ਪਰ ਆਪਾਂ ਹਿੰਮਤ ਨਹੀਂ ਹਾਰਨੀ, ਆਪਣੀ ਮਿਹਨਤ ਆਪਾਂ ਕਰ ਰਹੇ ਹਾਂਗੇ। ਤੇ ਚਲੋ ਮਿੱਤਰੋ, ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। ਓਕੇ, ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।